ਅੱਜ ਆਪਾਂ ਖੜੇ ਹਾਂ ਪਿੰਡ Akkanwali ਦੇ ਵਿੱਚ, ਜ਼ਿਲ੍ਹਾ ਮਾਨਸਾ। ਜਿਵੇਂ ਤੁਹਾਨੂੰ ਪਤੀ ਆ ਵੀ ਕਿਸਾਨੀ ਜਿਹੜਾ ਆਪਣਾ ਧਰਨਾ ਚੱਲ ਰਿਹਾ ਹੈਗਾ ਖਨੌਰੀ ਬਾਰਡਰ ਤੇ, ਤੇ ਉਸ ਦੀਆਂ ਮੰਗਾਂ ਲਈ ਮਨਜ਼ੂਰ ਕਰਨ ਲਈ, ਕਿਸਾਨੀ ਮੰਗਾਂ ਲਈ ਤੇ ਆਪਣੇ ਧਰਨੇ ਚੱਲ ਰਹੇ ਨੇ। ਉੱਥੇ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਪਤੀ ਆ ਵੀ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਉਹਨਾਂ ਨੂੰ ਪੱਚੀ ਛੱਬੀ ਦਿਨ ਹੋ ਗਏ ਨੇ, ਤੇ ਕਿਉਂਕਿ ਉਹ ਵੀ ਆਪਣੇ ਲਈ, ਕਿਸਾਨਾਂ ਲਈ ਬੈਠੇ ਨੇ, ਤੇ ਆਪਾਂ ਨੂੰ ਸਾਰਿਆਂ ਨੂੰ, ਸਾਰੇ ਕਿਸਾਨਾਂ ਨੂੰ ਫਰਜ਼ ਬਣਦਾ ਵੀ ਆਪਾਂ ਵੀ ਉਹਨਾਂ ਨਾਲ ਖੜੋ, ਤੇ ਜਿਹੜੇ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਤਾਂ ਉਹਨਾਂ ਨੂੰ ਵੀ ਆਪਾਂ ਇਹੀ ਇੱਕ ਆਵਾਜ਼ ਦੇਣਾ ਚਾਹੁੰਦੇ ਹਾਂ ਇਸ ਚੈਨਲ ਰਾਹੀਂ। ਤੇ ਜਿਵੇਂ ਤੁਹਾਨੂੰ ਆਪਾਂ ਆਪਣੇ ਜਿਹੜੇ ਸੇਵਾਦਾਰ ਨੇ, ਸੇਵਾ ਕਰ ਰਹੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਤੇ ਜਿਵੇਂ ਤੁਹਾਨੂੰ ਕਹਿਣੇ ਆ ਵੀ ਜਿਹਦੇ ਕੋਲੇ ਟਾਈਮ ਹੈਗਾ ਗਾ, ਤੁਸੀਂ ਉੱਥੇ ਆਪਣੇ ਖਨੌਰੀ ਬਾਰਡਰ ਤੇ ਜ਼ਰੂਰ ਪਹੁੰਚੋ, ਕਿਉਂਕਿ ਜੇ ਆਪਾਂ ਉਹਨਾਂ ਨਾਲ ਖੜਾਂਗੇ, ਵੱਧ ਤੋਂ ਵੱਧ ਇਕੱਠ ਦਿਖਾਵਾਂਗੇ, ਤਾਂ ਹੀ ਆਪਣਾ ਕੋਈ ਹੱਲ ਹੋ ਸਕਦਾ। ਘਰੇ ਬੈਠਣ ਨਾਲ, ਰਜਾਈਆਂ 'ਚ ਬੈਠਣ ਦੇ ਨਾਲ ਜਾਂ ਇਕੱਲਾ ਮੋਬਾਇਲ 'ਤੇ ਦੇਖਣ ਨਾਲ ਆਪਣਾ ਕੁਛ ਨਹੀਂ ਬਣਦਾ ਹੈਗਾ, ਕੋਈ ਆਪਾਂ ਨੂੰ ਹੱਕ ਨਹੀਂ ਮਿਲਦਾ, ਕਿਉਂਕਿ ਸਰਕਾਰਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਲੋਕ ਤੁਰਦੇ ਨਹੀਂ ਹੈਗੇ। ਇਸ ਦੇ ਵਿੱਚ ਕੋਈ ਪੰਚਾਇਤ ਦਾ ਰੋਲ ਨਹੀਂ, ਹਰ ਇੱਕ ਬੰਦੇ ਦਾ ਰੋਲ ਆ, ਹਰ ਇੱਕ ਬੰਦੇ ਦਾ ਹੱਕ ਬਣਦਾ ਵੀ ਆਪਾਂ ਕਿਉਂ ਨਾ ਇਹਨਾਂ ਦੇ ਨਾਲ ਖੜੀਏ, ਕਿਉਂਕਿ ਆਪਣੇ ਜਿਹੜੇ ਕੋਈ ਵੀ ਕਿਸੇ ਦੀ ਕੋਈ ਪਾਰਟੀ ਦੇ ਸੰਬੰਧੀ ਇੱਥੇ ਕੋਈ ਮਸਲਾ ਨਹੀਂ ਹੈਗਾ। ਆਪਦੀਆਂ ਪਾਰਟੀਆਂ ਨੂੰ ਦੂਰ ਛੱਡ ਕੇ ਤੁਸੀਂ ਇਹਨਾਂ ਨਾਲ ਇੱਕ ਜਿੱਕ ਹੋ ਕੇ ਆਪਦਾ ਧਰਨੇ ਦੇ ਉੱਪਰ ਨਾਅਰਾ ਜ਼ਰੂਰ ਦੇਵੋ। ਕਿਉਂਕਿ ਅੱਜ ਆਪਾਂ ਗੱਲ ਕਰਦੇ ਹਾਂ ਸਿੱਧੂ ਜਥੇਬੰਦੀ ਆਪਣੀ ਕਿਹੜੀ, ਹਾਂਜੀ, ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਆਪਣੀ ਜਿਹੜੀ ਜਥੇਬੰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰੇ ਪਤਾ ਹੀ ਹੈ ਕਿਸਾਨਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਮਜ਼ਦੂਰਾਂ ਨੂੰ, ਜਿਹੜੀਆਂ ਇਹ ਦੋ ਫਾਰਮਾਂ ਲੜ ਰਹੀਆਂ ਨੇ, ਕਿਸਾਨ ਮਜ਼ਦੂਰ ਏਕਤਾ, ਇਹ ਜਗਜੀਤ ਸਿੰਘ ਡੱਲੇਵਾਲ ਜਥੇਬੰਦੀ ਸਿੱਧੂਪੁਰ, ਜੋ ਅੱਜ ਛੱਬੀਵਾਂ ਦਿਨ ਹੋ ਚੁੱਕਾ ਹੈ ਜੋ ਮਰਨ ਵਰਤ 'ਤੇ ਬੈਠੇ ਹਨ।
ਹਾਂਜੀ।
ਸੋ ਬੇਨਤੀ ਹੈ ਭਰਾਵਾਂ ਨੂੰ, ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਸਾਰੇ ਇਲਾਕੇ ਨੂੰ ਵੀ ਉੱਥੇ ਵੱਧ ਤੋਂ ਵੱਧ ਰਾਤ ਨੂੰ ਡਿਊਟੀ ਨੌਜਵਾਨਾਂ ਨੂੰ ਖਾਸ ਕਰਕੇ ਹੈ, ਕਿਉਂਕਿ ਜੋ ਪ੍ਰਸ਼ਾਸਨ ਹੈ ਉਹ ਡੱਲੇਵਾਲ ਸਾਹਿਬ ਨੂੰ ਚੱਕਣਾ ਚਾਹੁੰਦਾ। ਸੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਹੈ ਭਾਈ ਵੀ ਰਾਤ ਨੂੰ ਉੱਥੇ ਸਖਤ ਪਹਿਰਾ ਦੇਣ ਦੀ ਲੋੜ ਹੈ। ਜਿਹੜੇ ਹਜੇ ਤਾਈਂ ਨਹੀਂ ਪਹੁੰਚੇ, ਵੱਧ ਤੋਂ ਵੱਧ ਉੱਥੇ ਖਨੌਰੀ ਬਾਰਡਰ 'ਤੇ ਪਹੁੰਚੋ।
ਹਾਂਜੀ, ਜਿਵੇਂ ਤੁਸੀਂ ਇੱਕ ਮੈਂ ਤੁਹਾਨੂੰ ਦੇਖਿਆ ਸੀਗਾ ਤਾਂ ਹੀ ਤੁਹਾਨੂੰ ਰੋਕਿਆ ਸੀਗਾ ਮੈਂ ਵੀ ਤੁਸੀਂ ਇਹ ਸਿਸਟਮ ਕੀ ਕਰ ਰਹੇ ਹੋ। ਜਿਵੇਂ ਬਾਈ ਹੋਰਾਂ ਕੋਲੇ ਆਪਣੇ ਥੈਲੇ ਚੱਕੇ ਹੋਏ ਨੇ, ਜਿਵੇਂ ਇੱਧਰੋਂ ਟਰਾਲੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਪਿੱਛੇ, ਤੇ ਕਿਉਂਕਿ ਇਹ ਲੱਕੜ ਬਾਲਣ ਇਕੱਠਾ ਕਰ ਰਹੇ ਨੇ। ਇਹ ਤੁਸੀਂ ਕਿਉਂ ਕਰ ਰਹੇ ਹੋ ਜੀ ਲੱਕੜ ਬਾਲਣ ਜਿਹੜਾ ਇਕੱਠਾ ਕਰ ਰਹੇ ਹੋ ਆਪਣੇ, ਜਿਹੜੇ ਤੁਸੀਂ ਆਹ ਥੈਲੇ ਚੱਕੇ ਹੋਏ ਨੇ, ਇਹ ਕਾਹਦੇ ਵਾਸਤੇ ਤੁਸੀਂ ਪਿੰਡ ਦੇ ਵਿੱਚ ਜਿਹੜਾ ਗੇੜਾ ਦੇ ਰਹੇ ਹੋ ਜੀ?
ਇਹ ਜੀ ਦੇਖੋ, ਇੱਕ ਤਾਂ ਲੰਗਰ ਰਾਸ਼ਨ ਇਕੱਠਾ ਕਰ ਰਹੇ ਹਾਂ ਅਸੀਂ, ਲੰਗਰ ਦੀ ਬਹੁਤ ਲੋੜ ਹੈ, ਅਤੇ ਬਾਕੀ ਸਿਰੇ ਠੰਡ ਹੈ ਜੀ, ਧੂਈਆਂ ਚੱਲਦੀਆਂ, ਰਾਤ ਨੂੰ ਪਹਿਰੇ 'ਤੇ ਹੁੰਦੇ ਆ ਨੌਜਵਾਨ, ਗਰਮ ਪਾਣੀ ਵਾਸਤੇ ਅਤੇ ਲੰਗਰ ਵੀ ਚੱਲਦਾ ਉੱਥੇ, ਉਹਦੇ ਵਾਸਤੇ ਲੱਕੜਾਂ ਅਤੇ ਰਾਸ਼ਨ ਅਸੀਂ ਪਿੰਡ 'ਚੋਂ ਇਕੱਠਾ ਕਰ ਰਹੇ ਹਾਂ ਜੀ। ਸਾਨੂੰ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ, ਕੱਲ੍ਹ ਦੇ ਲੱਗੇ ਹਾਂ ਅਸੀਂ। ਸੋ
ਹਾਂਜੀ, ਜਿਵੇਂ ਤੁਹਾਨੂੰ ਆਪਣਾ ਪ੍ਰਧਾਨ ਸਾਹਿਬ ਨੇ, ਗੁਰਪ੍ਰੀਤ ਸਿੰਘ ਨੇ ਦੱਸ ਹੀ ਦਿੱਤਾ ਵੀ ਜਿਹੜਾ ਉੱਥੇ ਲੰਗਰ ਚੱਲ ਰਿਹਾ ਹੈਗਾ, ਉੱਥੇ ਜਦੋਂ ਸੰਗਤ ਜਾਂਦੀ ਆ ਰਹਿਣ ਸਹਿਣ ਵਾਸਤੇ ਲੱਕੜ ਬਾਲਣ ਦੀ ਵੀ ਜ਼ਰੂਰਤ ਆ, ਕਿਉਂਕਿ ਪਾਣੀ ਗਰਮ ਕਰਨਾ ਅਤੇ ਜਿਵੇਂ ਰਸਤਾਂ ਨੇ, ਸੁੱਕੀਆਂ ਰਸਤਾਂ ਨੇ, ਕੋਈ ਦਾਲਾਂ, ਕੋਈ ਖੰਡ ਜਾਂ ਸੁੱਕੀ ਚਾਹ, ਜਿਵੇਂ ਇਹੋ ਜਿਹੀਆਂ ਰਸਤਾਂ ਨੇ ਸੁੱਕੀਆਂ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜ਼ਰੂਰ ਤੁਸੀਂ ਵੱਧ ਤੋਂ ਵੱਧ ਇਹਨਾਂ ਦਾ ਆਪਣਾ ਨਾਲ ਸਹਿਯੋਗ ਦੇਵੋ, ਕਿਉਂਕਿ ਪਿੰਡ ਦੇ ਵਿੱਚ ਇਹ ਕੱਲ੍ਹ ਦੇ ਲੱਗੇ ਹੋਏ ਨੇ। ਬਾਈ ਜੀ, ਕੱਲ੍ਹ ਦੇ ਲੱਗੇ ਹੋਏ ਹੋ?
ਹਾਂ, ਕੱਲ੍ਹ ਦੇ ਲੱਗੇ ਆ।
ਹਾਂਜੀ, ਕੱਲ੍ਹ ਦੇ ਲੱਗੇ ਹੋਏ ਨੇ, ਕਿਉਂਕਿ ਹਜੇ ਇਹਨਾਂ ਨੇ ਇੱਕ ਗਲੀ ਕੱਢੀ ਆ, ਕਿਉਂਕਿ ਸਾਰੇ ਪਿੰਡ ਦੇ ਵਿੱਚ ਬਾਕੀ ਗੇੜਾ ਦੇਣਾ ਗਾ। ਸਾਰੇ ਪਿੰਡ ਦਾ ਫਰਜ਼ ਬਣਦਾ, ਜਿਹਤੋਂ ਨਹੀਂ ਜਾਈਦਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹਨਾਂ ਨਾਲ ਜ਼ਰੂਰ ਸਰਦਾ ਜ਼ਰੂਰ ਦੇਵੋ, ਕਿਉਂਕਿ ਕਾਰਨ ਇਹ ਵੀ ਆਪਣੇ ਲਈ ਹੱਕਾਂ ਦੇ ਲਈ ਲੜ ਰਹੇ ਨੇ। ਸਾਰਿਆਂ ਦਾ ਫਰਜ਼ ਬਣਦਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਲੱਕੜ ਬਾਲਣਾ ਦਾ, ਕੋਈ ਪਾਥੀ ਦਾ, ਕੋਈ ਲੱਕੜ ਦਾ, ਕੋਈ ਜਿੰਨਾ ਵੀ ਸਰਦਾ ਗੀ, ਖੰਡ, ਜਿੰਨੀ ਵੀ ਸਰਦਾ ਜਿਹੜੀ ਸੁੱਕੀ ਹੁੰਦੀ ਆ, ਉੱਥੇ ਜਿਹੜੀ ਕੰਮ ਆ ਸਕੇ, ਤੁਸੀਂ ਜ਼ਰੂਰ ਇਹਨਾਂ ਨਾਲ ਹੈਲਪ ਕਰਨੀ ਆ, ਕਿਉਂਕਿ ਪਿੰਡ ਦਾ ਵੀ ਬਹੁਤ ਵੱਡਾ ਸਹਿਯੋਗ ਆ, ਇਹਨਾਂ ਦੇ ਨਾਲ ਜੁੜੇ ਹੋਏ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਮਜ਼ਦੂਰਾਂ ਨੂੰ ਵੀ ਅਪੀਲ ਕਰਾਂ।
ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮਜ਼ਦੂਰਾਂ ਨੂੰ ਵੀ ਬੇਨਤੀ ਹੈ ਬਾਈ ਜੀ, ਉੱਥੇ ਜਿਹੜੀ ਆਪਣੀ ਜਥੇਬੰਦੀ ਹੈ, ਆਪਣੇ ਪੰਧੇਰ ਸਾਹਿਬ ਨੇ, ਉਹ ਮਜ਼ਦੂਰਾਂ ਖਾਤਰ ਲੜ ਰਹੇ ਨੇ।
ਹਾਂਜੀ।
ਵੀ ਜਿਹੜਾ ਆਪਣਾ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ 'ਚ, ਉਹਨਾਂ 'ਚ ਦੋ ਸੌ ਦਿਨ ਮਨਰੇਗਾ ਦਾ ਕੰਮ ਚੱਲਣਾ ਚਾਹੀਦਾ ਅਤੇ ਸੱਤ ਸੌ ਰੁਪਈਆ ਦਿਹਾੜੀ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇੱਕ ਇਹ ਵੀ ਵੱਡੀ ਗੱਲ ਆ, ਮਜ਼ਦੂਰ ਇਕੱਲਾ ਐਂ ਰਹਿ ਜਾਂਦੇ ਨੇ ਵੀ ਇਹ ਕਿਸਾਨਾਂ ਲਈ ਉਹ ਹੋ ਰਹੇ ਨੇ। ਜੇ ਕ ਮਜ਼ਦੂਰ ਵੀ ਅੱਗੇ ਆਉਣਗੇ, ਆਪਣੇ ਹੱਕਾਂ ਦੇ ਲਈ ਖੁਦ ਆਪ ਖੜ੍ਹ ਕੇ ਨਾਲ ਲੜਨਗੇ, ਇਹਨਾਂ ਨੂੰ ਕਹਿਣਗੇ ਵੀ ਸਾਨੂੰ ਆਹ ਹੱਕ ਚਾਹੀਦਾ, ਤਾਂ ਹੀ ਕੋਈ ਆਪਣਾ ਕੋਈ ਹੱਕ ਸਮਝ ਸਕਦਾ, ਆਪਾਂ ਨੂੰ ਇਹ ਪ੍ਰੋਬਲਮਾਂ ਪਤਾ ਲੱਗ ਸਕਦਾ। ਇੱਕ ਐਂ ਨਹੀਂ ਹੈਗਾ ਘਰੇ ਬੈਠ ਕੇ ਇਕੱਲਾ ਕਹੀ ਜਾਂਦੇ ਹੋ ਵੀ ਆਪਦੇ ਹੱਕਾਂ ਲਈ ਲੜੀ ਜਾਂਦੇ ਆ, ਸਾਡੇ ਹੱਕ ਲਈ ਕੋਈ ਲੜਦਾ ਨਹੀਂ। ਜਦੋਂ ਕੋਈ ਹੱਕ ਲੈਣਾ ਹੁੰਦਾ ਗਾ, ਜਿਹੜਾ ਮੌਕੇ 'ਤੇ ਕੋਈ ਵੀ ਬੰਦਾ ਹੁੰਦਾ ਗਾ, ਜਿਹੜਾ ਉਹਦੇ ਹੱਕ ਆਪਦਾ ਯਾਦ ਹੁੰਦਾ, ਉਹੀ ਅੱਗੇ ਰੱਖ ਦਿੰਦਾ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਸੀਂ ਨਾਲ ਖੜ੍ਹੇ ਹੋਵੋਗੇ ਤੁਸੀਂ ਤੋਂ ਫੇਰ ਹੀ ਤੁਸੀਂ ਆਪਦਾ ਹੱਕ ਦੱਸ ਸਕਦੇ ਹੋ। ਸਾਰੇ ਮਜ਼ਦੂਰਾਂ ਨੂੰ, ਸਾਰੇ ਨਗਰ ਨੂੰ ਮੈਂ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਆਪਣੇ ਜਿਹੜੀ ਜਥੇਬੰਦੀ ਆ ਇਹਨਾਂ ਨਾਲ ਸਹਿਯੋਗ ਦੇਵੋ। ਜਿੰਨਾ ਵੀ ਰਾਸ਼ਨ ਪਾਣੀ ਲੈਣ ਆਉਣਗੇ ਪਿੰਡ ਦੇ ਵਿੱਚ, ਕਿਸੇ ਨੇ ਮਨਾ ਨਹੀਂ ਕਰਨਾ, ਥੋੜ੍ਹਾ ਬਹੁਤਾ ਹਰ ਇੱਕ ਨੇ ਜ਼ਰੂਰ, ਹਰ ਇੱਕ ਘਰ ਨੇ ਫਰਜ਼ ਬਣਦਾ ਵੀ ਜ਼ਰੂਰ ਇਹਨਾਂ ਦੇ ਨਾਲ ਖੜ੍ਹ ਕੇ ਜਿਹੜਾ ਆਪਣਾ ਫਰਜ਼ ਹੈਗਾ, ਆਪਣਾ ਮੰਨ ਲਓ ਰਾਸ਼ਨ ਪਾਣੀ ਦੇਣ ਦਾ, ਜ਼ਰੂਰ। ਸਾਰੇ ਪਿੰਡ ਨੂੰ ਮੈਂ ਫੇਰ ਦੁਬਾਰੇ ਅਪੀਲ ਕਰਦਾ ਵੀ ਜਿੰਨੇ ਵੀ ਆਪਣੇ ਜਥੇਬੰਦੀ ਵਾਲੇ ਨੇ ਸਾਰੇ, ਗੁਰਪ੍ਰੀਤ ਸਿੰਘ ਆਪਣਾ ਪ੍ਰਧਾਨ ਨੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਇਹਨਾਂ ਦਾ ਨੰਬਰ ਵੀ ਪੁੱਛ ਲੈਂਦੇ ਹਾਂ। ਹਾਂਜੀ ਪ੍ਰਧਾਨ ਜੀ, ਤੁਹਾਡਾ ਨੰਬਰ ਜ਼ਰੂਰ ਦੱਸੋ।
ਤਿਹੱਤਰ ਚਾਰ ਸੌ ਨੌ ਜੀ, ਇਕਵੰਜਾ ਨੌ ਸੌ ਤਰੇਹਠ।
ਇੱਕ ਆਪਣਾ ਜਦੋਂ ਤੁਸੀਂ ਲੰਗਰ ਪਾਣੀ ਇਕੱਠਾ ਕਰਕੇ ਚੱਲਣਾ, ਉਹ ਤੁਸੀਂ ਕਿਹੜੇ ਦਿਨ ਨੂੰ ਜਾਣਾ ਜੀ, ਕਦੋਂ ਜਾਣਾ?
ਵੀ ਸਾਡਾ ਜਾਣ ਦਾ ਤਾਂ ਅੱਜ ਹੀ ਪ੍ਰੋਗਰਾਮ ਹੈ ਸ਼ਾਮ ਨੂੰ, ਜੇ ਮੰਨ ਲਓ ਜੇ ਰਹਿ ਗਿਆ ਪਿੰਡ ਚੋਂ ਰਾਸ਼ਨ ਫਿਰ ਸਵੇਰੇ ਤੁਰਾਂਗੇ ਜੀ।
ਹਾਂਜੀ ਹਾਂਜੀ।
ਨਹੀਂ, ਪ੍ਰੋਗਰਾਮ ਤਾਂ ਅੱਜ ਦੀ ਹੈ ਵੀ ਛੇਤੀ ਤੋਂ ਛੇਤੀ ਰਾਸ਼ਨ ਇਕੱਠਾ ਹੋ ਜੇ।
ਹਾਂਜੀ ਹਾਂਜੀ।
ਅਤੇ ਉੱਥੇ ਬਹੁਤ ਲੋੜ ਹੈ ਨੌਜਵਾਨਾਂ ਦੀ, ਫੋਨ ਕਰੀ ਜਾਂਦੇ ਆ ਪ੍ਰਧਾਨ ਹੋਰੀ ਵੀ ਛੇਤੀ ਤੋਂ ਛੇਤੀ ਆਓ, ਅਤੇ ਨਹੀਂ ਫਿਰ ਸਵੇਰੇ ਸੁਨੇਹਾ ਅਸੀਂ ਨੌ ਦਸ ਵਜੇ ਤੁਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਸ ਚੈਨਲ ਰਾਹੀਂ ਆਪਾਂ ਜਿਹੜੀ ਤੁਹਾਡੇ ਤੱਕ ਮੈਸੇਜ ਪਹੁੰਚਾਉਂਦੇ ਆ, ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ, ਤੇ ਕਿਉਂਕਿ ਸਾਰੇ ਨਗਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਨਾਲ ਜ਼ਰੂਰ ਖੜੋ, ਕਿਉਂਕਿ ਆਪਣੇ ਇੱਧਰ ਸਰਜੀਤ ਸਿੰਘ ਜੀ ਉਹ ਵੀ ਕੁਝ ਵਿਚਾਰ ਦੇਣਾ ਚਾਹੁੰਦੇ ਆ, ਆਪਾਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂਜੀ, ਮੈਂ ਵਿਚਾਰ ਮੇਰੇ ਇਹੀ ਹੈ, ਇਲਾਕਾ ਨਿਵਾਸੀਆਂ ਜੋ ਆਪਣੀ ਵੀਡੀਓ ਦੇਖ ਰਹੇ ਨੇ, ਇਲਾਕਾ ਨਿਵਾਸੀ ਵੀ ਸ਼ੇਅਰ ਕਰਨ, ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਇਹ ਹਰ ਇੱਕ ਤੱਕ ਪਹੁੰਚ ਸਕੇ, ਤਾਂ ਕਿ ਇਹ ਮਜ਼ਦੂਰ ਇਕੱਲੇ ਮਜ਼ਦੂਰਾਂ ਦਾ ਨਹੀਂ, ਕਦੇ ਕਿਸ- ਕਿਸਾਨਾਂ ਦਾ ਵੀ ਨਹੀਂ ਹੈ, ਸਭ ਦਾ ਫਰਜ਼ ਹੈ। ਤਾਂ ਕਿ ਸਾਡੇ ਨਾਲ ਡਟੋ, ਸਾਡੇ ਨਾਲ ਚੱਲੋ ਅਤੇ ਰਾਸ਼ਨ ਪਾਣੀ ਵਸਤਾਂ ਵਗੈਰਾ ਰਸਤਾਂ ਬਸਤਾਂ ਸਭ ਦ- ਇਹਨਾਂ ਨੇ ਨੰਬਰ ਬੋਲਤਾ ਪ੍ਰਧਾਨ ਜੀ ਨੇ, ਅਤੇ ਸੰਪਰਕ ਕਰਕੇ ਇਹਨਾਂ ਤੱਕ ਪਹੁੰਚਾਓ, ਚਾਹੇ ਘਰ ਘਰ ਆਉਣਗੇ ਤਾਂ ਇਹਨਾਂ ਨੂੰ ਦਿਓ। ਬਸ ਮੇਰੀ ਇਹੀ ਬੇਨਤੀ ਹੈ।
ਹਾਂਜੀ, ਜੇ ਕੋਈ ਦੂਰ ਨੇੜੇ ਬੈਠਾ ਹੈਗਾ ਜਿਹਦੇ ਤੱਕ ਵੀਡੀਓ ਪਹੁੰਚਦੀ ਆ, ਕਿਉਂਕਿ ਕੋਈ ਸਰਦਾ ਵਾਲਾ ਹੁੰਦਾ, ਕੋਈ ਪੈਸੇ ਨੂੰ ਦਾਨ ਕਰਨ ਵਾਲਾ ਹੁੰਦਾ, ਤੇ ਤੁਸੀਂ ਇਸ ਆਪਣੇ ਪ੍ਰਧਾਨ ਦਾ ਨੰਬਰ ਬੋਲਿਆ ਤੁਹਾਡੇ ਕੋਲ, ਤੇ ਤੁਸੀਂ ਇਸ ਨੰਬਰ ਦੇ ਉੱਪਰ, ਆਪਾਂ ਸਕਰੀਨ ਦੇ ਉੱਪਰ ਵੀ ਨੰਬਰ ਪਾ ਦਾਂਗੇ, ਤੁਸੀਂ ਸਕਰੀਨ ਦੇ ਉੱਪਰ ਜਿਹੜਾ ਚੱਲਦਾ ਨੰਬਰ ਆ ਉਸ ਦੇ ਉੱਪਰ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਕੋਈ ਪੈਸੇ ਟਕੇ ਦੀ ਕੋਈ ਸਰਦਾ ਕਰਨੀ ਚਾਹੁੰਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਜ਼ਰੂਰ ਤੁਸੀਂ ਪੈਸੇ ਟਕੇ ਦੀ ਵੀ ਸਰਦਾ ਦੇਵੋ ਜ਼ਰੂਰ। ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ, ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਜੀ। ਹਾਂਜੀ, ਜਿੰਨੀ ਵੀ ਕੋਈ ਸਰਦਾ ਜੇ ਕੋਈ ਪਹੁੰਚਾਉਣੀ ਚਾਹੁੰਦਾ ਆਪਣੇ ਗੁਰਪ੍ਰੀਤ ਕੇ ਘਰੇ ਜ਼ਰੂਰ ਪਹੁੰਚਾ ਸਕਦੇ ਆ। ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, thank you.